Manpreet manna ਲਗਾਤਾਰ ਇੰਸਟਾ ਉੱਤੇ Arshbal ਨੂੰ ਜਵਾਬ ਦਿੰਦਾ ਹੋਇਆ ਸਟੋਰੀਆਂ ਪਾ ਰਿਹਾ ਹੈ। ਕਦੇ ਕਹਿੰਦਾ ਹੈ, ਮੈਂ Arshbal ਨੂੰ ਖਤਮ ਕਰ ਦੂੰ, ਕਦੇ ਕਹਿੰਦਾ ਹੈ, ਮੇਰਾ ਇਸ ਨਾਲ ਕੋਈ ਰੌਲਾ ਹੀ ਨਹੀਂ, ਕਦੇ ਕੁਝ ਤੇ ਕਦੇ ਕੁਝ ਕਹਿੰਦਾ। ਖੈਰ, ਹੁਣ ਇਸ ਮੁੱਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਚੁੱਕਿਆ ਹੈ। ਜਾਣੀ ਕਿ ਦੋਸਤੋ, Sruishtymann ਦਾ ਵੀ ਇਸ ਮੁੱਦੇ ਉੱਤੇ ਇੱਕ ਬਹੁਤ ਵੱਡਾ ਬਿਆਨ ਆ ਚੁੱਕਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਦਿਖਾਉਣਾ ਜੋ ਸ਼ਾਇਦ ਤੁਸੀਂ ਦੇਖਿਆ ਨਹੀਂ ਹੋਣਾ। ਇਹ ਸਕਰੀਨਸ਼ਾਟ Sruishtymann ਦੀ ਚੈਟ ਦਾ ਹੈ ਜੋ ਮਨਪ੍ਰੀਤ ਮੰਨਾ ਵੱਲੋਂ ਹੀ ਵਾਇਰਲ ਕੀਤਾ ਗਿਆ ਹੈ, ਜਿਸ ਵਿੱਚ Sruishtymann ਕਹਿੰਦੀ ਹੈ, ਜੇਕਰ ਤੇਰਾ ਰੌਲਾ Arsh ਅਤੇ ਪ੍ਰੇਮ ਨਾਲ ਹੈ, ਇਹਨੂੰ ਆਪਦੇ ਵਿੱਚ ਹੀ ਰੱਖ, ਤੈਨੂੰ ਮੇਰੇ ਤੇ ਮੇਰੇ ਹਸਬੈਂਡ ਦੀਆਂ ਪੋਸਟਾਂ ਤੇ ਕਮੈਂਟ ਕਰਨ ਦੀ ਕੋਈ ਲੋੜ ਨਹੀਂ। ਗਲਤ ਬੋਲਣਾ ਹਰ ਇੱਕ ਨੂੰ ਆਉਂਦਾ, ਪਰ ਜਿਹਦਾ ਵਿੱਚ ਕੋਈ ਕੰਮ ਹੀ ਨਾ ਹੋਵੇ ਉਹਨੂੰ ਨਹੀਂ ਬੋਲੀਦਾ। ਮੇਰਾ ਹਸਬੈਂਡ ਜੋ ਵੀ ਹੈ ਪਰ ਮੇਰਾ ਹਸਬੈਂਡ ਹੀ ਹੈ, ਅਕਲ ਕਰੋ ਮਾੜੀ ਮੋਟੀ, ਤੁਸੀਂ ਵੱਡੇ ਹੋ, ਕੋਈ ਜਵਾਕ ਨਹੀਂ। ਫਿਰ ਇਹਦੇ ਜਵਾਬ ਵਿੱਚ ਮਨਪ੍ਰੀਤ ਮੰਨਾ ਕਹਿੰਦਾ ਹੈ, ਜੱਟੀਏ ਰਿਲੈਕਸ, ਮੈਂ ਕਦੇ ਉਹਨੂੰ ਮਿਲਣਾ ਹੂੰ, ਤੇਰੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਤੂੰ ਇੰਜੋਏ ਕਰ। ਇਹ ਸਕਰੀਨਸ਼ਾਟ ਤੋਂ ਬਾਅਦ ਤੁਹਾਨੂੰ Sruishtymann ਦੇ ਟੀਮ ਪੇਜ ਦੀ ਸਟੋਰੀ ਦਾ ਇੱਕ ਸਕਰੀਨਸ਼ਾਟ ਦਿਖਾਉਣਾ ਹਾਂ, ਜਿਸ ਵਿੱਚ ਲਿਖਿਆ ਹੁੰਦਾ ਹੈ, ਮਨਪ੍ਰੀਤ ਮੰਨਾ ਜੀ ਤੁਹਾਨੂੰ ਕੋਈ ਮਸਲਾ ਲੱਗਦਾ ਤਾਂ ਬਹਿ ਕੇ ਗੱਲ ਕਰ ਲੈਂਦੇ, ਸੋਸ਼ਲ ਮੀਡੀਆ ਤੇ ਇਹ ਡਰਾਮਾ ਕਿਉਂ ਕਰ ਰਹੇ ਹੋ, ਅਸੀਂ ਕੰਪਲੇਂਟ ਕਰਨ ਜਾ ਰਹੇ ਹਾਂ। ਇਹ ਸੀ ਆਪਣੀ ਅੱਜ ਦੀ ਅਪਡੇਟ। ਧੰਨਵਾਦ।